ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾਉਣ ਲੱਗੇ ਆ, ਪਿੰਡ ਮਾਹਣੇ ਪਹੁੰਚੇ ਆ। ਮਾਹਣਾ ਪਿੰਡ ਬਿਲਕੁਲ ਨਜ਼ਦੀਕ ਮੱਲੀਆਂ ਪਿੰਡ, ਸੁਰ ਸਿੰਘ ਪਿੰਡ ਦੀ ਦੂਰੀ ਥੋੜੀ ਆ। ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੋ ਭਿੱਖੀਵਿੰਡ ਵੀ ਤਕਰੀਬਨ ਕੋਈ 10 ਕੁ ਕਿਲੋਮੀਟਰ ਦੀ ਦੂਰੀ ਤੇ ਆ। ਝਬਾਲ ਦੀ ਗੱਲ ਕਰ ਲਈਏ ਤੇ ਝਬਾਲ ਵੀ ਤਕਰੀਬਨ ਇੱਥੋਂ ਕੋਈ 10-11 ਕਿਲੋਮੀਟਰ ਦੀ ਦੂਰੀ ਤੇ ਆ। ਪੂਰੀ ਗੱਲਬਾਤ ਕਰਾਂਗੇ ਨਿਸ਼ਾਨ ਦੇ ਨਾਲ। ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਤੁਹਾਨੂੰ ਆਪਾਂ ਪਸ਼ੂ ਦਿਖਾਉਣੇ ਆ, ਉਹਨਾਂ ਬਾਰੇ ਇੱਕ ਸ਼ਾਰਟ ਦੇ ਵਿੱਚ ਆਪਾਂ ਗੱਲਬਾਤ ਕਰ ਲੈਂਦੇ ਆ। ਤਿੰਨ ਵਹਿੜਾਂ ਤੁਸੀਂ ਸਾਹਮਣੇ ਦੇਖੋਗੇ, ਪਲੂਣ ਪਹਿਲੇ ਪਹਿਲੇ ਸੂਏ ਦੋਸਤੋ ਵਹਿੜਾਂ ਸੂਣ ਵਾਲੀਆਂ ਨੇ। ਇੱਕ ਇਧਰ ਦੂਜਾ ਸੂਆ ਸੂਈ ਵਹਿੜ ਤੁਹਾਨੂੰ ਦਿਖਾ ਦਿਆਂਗੇ, ਠੀਕ ਹੈ ਜੀ। ਬੱਚਾ ਮਗਰ ਫੀਮੇਲ ਕਾਫ ਆ, ਵੱਛੀ ਆ। ਇਸ ਵਕਤ ਕਿੰਨੇ ਦੁੱਧ ਤੇ ਚੱਲਣ ਡਈ ਆ ਤੇ ਕੀ ਰੇਟ ਪਰਤਾ ਰਹੂਗਾ ਇਹਨਾਂ ਨਗਾਂ ਦਾ, ਉਹ ਪੂਰੀ ਗੱਲਬਾਤ ਕਰ ਲਵਾਂਗੇ। ਤੇ ਇੱਕ ਦੋਸਤੋ ਇੱਧਰ ਜਿਹੜੀ ਵਹਿੜ ਤੁਸੀਂ ਵੇਖੋਗੇ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ। ਇਹ ਵੱਛੀ ਸੋਲਡ ਆਊਟ ਆ, ਠੀਕ ਆ ਜੀ, ਸੇਲ ਹੋ ਚੁੱਕੀ ਆ, ਵਿਕ ਚੁੱਕੀ ਆ, ਠੀਕ ਆ ਜੀ। ਤੇ ਇਹਦੇ ਲਈ ਖਾਸ ਤੌਰ ਤੇ ਤੁਸੀਂ ਫੋਨ ਨਾ ਲਾਇਓ, ਕਿਉਂਕਿ ਵਿਖਾਉਣ ਦਾ ਇੱਕ ਆਪਣਾ ਇੱਕੋ ਇੱਕ ਪਰਪਸ ਸੀ ਵੀ ਪਸ਼ੂ ਐਨੀਮਲ ਅੱਜ ਤੁਹਾਨੂੰ ਚਾਰ ਦਿਖਾਉਣੇ ਸੀ, 4 ਤੋਂ 5 ਕੇ ਨਗ। ਇੱਕ ਜਿਹੜੀ ਇਹ ਵੱਛੀ ਵਿਕ ਚੁੱਕੀ ਆ, ਸੇਲ ਹੋ ਗਈ ਆ। ਅੱਜ ਹੁਣ ਮੌਕੇ ਤੇ ਜਿਹੜੇ ਹਾਜ਼ਰ ਪਸ਼ੂ ਆ, ਉਹ ਤਿੰਨ ਵਹਿੜਾਂ ਤੁਹਾਨੂੰ ਦਿਖਾਵਾਂਗੇ। ਚੌਗੀਆਂ ਛਿੱਗੀਆਂ, ਚੌਗੀਆਂ ਛਿੱਗੀਆਂ ਵੱਛੀਆਂ ਨੇ। ਬਾਕੀ ਕੱਲੇ ਕੱਲੇ ਪਸ਼ੂ ਦੀ ਡਿਟੇਲ ਦੱਸਦੇ ਚੱਲਾਂਗੇ ਤੇ ਪ੍ਰੋਪਰ ਤੁਹਾਨੂੰ ਇਨਫੋਰਮੇਸ਼ਨ ਜਿਹੜੀ ਉਹ ਮਿਲਦੀ ਜਾਊਗੀ। ਅੱਜ ਤਰੀਕ 4 ਫਰਵਰੀ ਆ ਤੇ ਸਮਾਂ ਕੋਈ ਮਾਰਨਿੰਗ ਦੇ ਆਪਾਂ ਕਾਊਂਟ ਕਰ ਲਈਏ ਵੀ 11:30 ਵਜੇ ਦਾ ਸਮਾਂ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਨਿਸ਼ਾਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕੀ ਹਾਲ ਜੀ?
ਬਹੁਤ ਵਧੀਆ, ਬਹੁਤ ਵਧੀਆ ਨਿਸ਼ਾਨ।
ਚਲੋ ਵਧੀਆ ਚਾਹੀਦੇ ਆ ਜੀ।
ਠੀਕ ਹੈ ਵੀਰੇ।
ਹਾਂਜੀ।
ਨਿਸ਼ਾਨ, ਐਨੀਮਲ ਅੱਜ ਟੋਟਲ ਆਪਣੇ ਕੋਲ ਪੰਜ ਕੁ ਸੀ, ਇੱਕ ਵੱਛੀ ਵੇਚ ਦਿੱਤੀ ਹੈ ਤੁਸੀਂ।
ਹਾਂਜੀ ਸੰਧੂ ਸਾਹਿਬ, ਉਹ ਵੱਛੀ ਸੇਲ ਹੋ ਗਈ ਹੈ ਜੀ, ਥਾਰ ਪਾਰ ਚ ਹੀ।
ਠੀਕ ਹੈ।
ਤੇ ਆਹ ਬਾਕੀ ਆਪਣੇ ਤਿੰਨ ਵਹਿੜਾਂ ਜਿਹੜੀਆਂ ਪਹਿਲੇ ਸੂਏ ਪਲੂਣ ਆ।
ਇਹ ਪਹਿਲਾਂ ਨਹੀਂ ਸੂਣੀਆਂ ਸਾਰੀਆਂ?
ਹਾਂਜੀ ਹਾਂਜੀ, ਆਹ ਜਿਹੜੀ ਕਾਲੀ ਵੱਛੀ ਹੈ ਜਰਸੀ ਦੇ ਵਿੱਚ, ਇਹ ਚਾਰ ਦੰਦ ਹੈ ਜੀ।
ਓਕੇ, ਠੀਕ ਹੈ।
ਇਹ ਦੋਵੇਂ ਵੱਛੀਆਂ ਛੇ ਦੰਦ ਆ, ਛਿੱਗੀਆਂ ਜੀ ਆ।
ਸਿੱਕੀਆਂ ਕੰਨੀਆਂ ਕੰਨੀਆਂ ਮਤਲਬ ਕਿ ਖੜੀਆਂ ਖਲੋਤੀਆਂ ਨੇ।
ਹਾਂਜੀ, ਖੜੀਆਂ ਹੀ ਖੜੀਆਂ। ਤੇ ਇੱਕ ਆਪਣੇ ਸੂਈ ਸਵਾਈ ਵਹਿੜ ਆ ਜੀ, ਆ ਵੇਖੋ।
ਠੀਕ ਹੈ। ਲੈ ਵੀ ਇਹ ਕਿੰਨੇ ਕੁ ਲੀਟਰ ਤੇ ਚੱਲਣ ਡਈ ਆ?
ਇਹ ਵੀ ਛੇ ਦੰਦ ਆ ਮੂੰਹੋਂ, ਇਹ 13-14 ਕਿਲੋ ਦੁੱਧ ਤੇ ਚੱਲਣ ਦੀ ਆ।
ਹਾਂ, 13-14 ਲੀਟਰ ਮਗਰ ਵੱਛੀ ਆ।
ਹਾਂਜੀ, ਵੱਛੀ ਆ ਨਾੜੂ ਤੇ ਬੱਚਾ, 7 ਦਿਨ ਸੂਈ ਨੂੰ ਹੋ ਗਏ ਜੀ।
ਲਓ ਵੀ 8-7 ਕੁ ਦਿਨ ਦਾ ਸਮਾਂ ਹੋ ਗਿਆ, ਵੱਛੀ ਮਗਰ ਆ ਦੋਸਤੋ। ਤੇ ਭਾਅ ਭੱਤਾ ਜਿਹੜਾ ਬੜਾ ਜਾਇਜ਼ ਵਾਜਬ ਰੇਟ ਹੋਊਗਾ। ਇਹ ਐਂਡ ਦੇ ਵਿੱਚ ਆਪਾਂ ਤੁਹਾਨੂੰ ਨਗ ਦਿਖਾਵਾਂਗੇ, ਸੋ ਜੁੜੇ ਰਹੋ। ਬੜਾ ਸੂਤਰ ਜਿਹਾ ਰੇਟ ਆ ਤੇ ਕਿਸੇ ਭਰਾ ਨੇ ਓਨੇ ਕੁ ਪੈਸੇ ਖਰਚ ਕਰਨੇ ਆ ਤੇ ਤਕਰੀਬਨ ਕੋਈ ਜ਼ਿਆਦਾ ਨਹੀਂ, 13 14 14 15 ਲੀਟਰ ਤੁਸੀਂ ਦੁੱਧ ਚੋ ਸਕਦੇ ਜੇ ਆਪਣੀ ਚੰਗੀ ਸੇਵਾ ਤੇ, ਠੀਕ ਆ ਜੀ। ਹੁਣ 13 ਕਿਲੋ ਹਾਜ਼ਰ ਆ। ਇਧਰੋਂ ਸ਼ੁਰੂਆਤ ਕਰ ਲਵਾਂਗੇ। ਨਿਸ਼ਾਨ, ਇੱਕ ਜਿਹੜੀ ਆ ਜਰਸੀ ਵਿੱਚ ਕ੍ਰਾਸ ਆ, ਇਹ ਸੂਆ ਪਹਿਲਣ ਸੂਣੀ ਆ ਤੇ ਚੌਗੀ ਆ ਮੂੰਹੋਂ।
ਹਾਂਜੀ ਹਾਂਜੀ ਸੰਧੂ। ਹਾਂਜੀ, ਚਾਰ ਦੰਦ ਸੰਧੂ ਸਾਹਿਬ ਜੀ।
ਲਓ ਜੀ, ਚਾਰ ਦੰਦ ਵੱਛੀ ਦਿਖਾਉਣ ਡਏ ਆ ਤੁਹਾਨੂੰ ਆਪਾਂ। ਹਾਈਟ ਮੀਡੀਅਮ, ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ ਆ ਵੱਛੀ ਦੀ। ਫੇਸਬੁੱਕ ਕੁਆਲਿਟੀ ਜਰਸੀ ਬਰੀਡ ਦੇ ਵਿੱਚ ਆ ਜਾਂਦੀ ਹੈ, ਕ੍ਰਾਸ ਜਰਸੀ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਤੇ ਥਣ ਥੁਣ ਤੁਸੀਂ ਵੇਖੋ, ਠੀਕ ਆ ਜੀ, ਆਹ ਦੇਖੋ
ਥਣ ਤੇ ਸੰਧੂ ਸਾਹਿਬ ਪੀੜੀਆਂ ਦੇ ਪਾਵੇ ਵਰਗੇ ਲੱਗੇ ਆ ਜੀ।
ਨਿਸ਼ਾਨ, ਤਿਆਰੀ ਹੈ ਵੈਸੇ।
ਤਿਆਰੀ ਹੈ ਸੰਧੂ ਸਾਹਿਬ, ਅੱਜ ਸੂਪੇ ਕੱਲ ਸੂਪੇ ਸੂ ਪਊਗੀ ਕਰਮਾਂ ਵਾਲੀ ਜੀ।
ਲਓ ਵੀ ਦੋਸਤੋ ਕਰੋ ਜਾ ਕੇ, ਠੀਕ ਆ ਜੀ।
ਹਾਂਜੀ,
ਤੇ ਰੋਕ ਰੋਕ ਦਾ ਥਣ ਆ, ਠੀਕ ਆ ਜੀ। ਬਾਕੀ ਵੰਡ ਸਪੇਸ ਬਹੁਤ ਵਧੀਆ ਚੰਗੀ ਆ, ਚੰਗੇ ਵਧੀਆ ਗੈਪ ਤੇ ਥਣ ਲੱਗਾ। ਲਓ ਨਿਸ਼ਾਨ ਵੀਰੇ।
ਖੋਲ ਮਨੇ ਵੀਰ।
ਤੇ ਚੌਗੀ ਵੱਛੀ ਜਿਹੜੀ ਦੋਸਤੋ ਇਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ। ਪਹਿਲਾ ਸੂਆ ਪਲੂਣ ਵੱਛੀ ਨੇ ਸੂਣਾ ਤੇ ਲੇਵੇ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਆ ਜੀ। ਬਹੁਤ ਸੋਹਣੀ ਥੱਲਿਓਂ ਦੱਕ ਦੁੱਕ ਦੇ ਰਿਹਾ ਲੇਵਾ ਹਵਾਨਾ।
ਨਿਸ਼ਾਨ ਬਾਕੀ ਹੈ ਅੱਜ ਭਲਕ ਦੇ ਵਿੱਚ ਹੀ ਆ।
ਹਾਂਜੀ, ਅੱਜ ਭਲਕੇ ਸੰਧੂ ਸਾਹਿਬ ਤਿਆਰੀ 'ਚ ਹੈ ਜੀ।
ਠੀਕ ਆ ਬਈ। ਲਓ ਵੀ ਅੱਜ ਭਲਕ ਦੇ ਵਿੱਚ ਇਹ ਜਿਹੜੀ ਦੋਸਤੋ ਵਹਿੜ ਆ, ਠੀਕ ਆ ਜੀ। ਸੋ ਪੂਰੀ ਬਣੀ ਥਣੀ ਆ, ਠੀਕ ਆ ਜੀ, ਆਵਾਂ ਧਾਵਾਂ ਤੇ ਆਈ ਖੜੀ ਆ ਕਰਮਾਂ ਵਾਲੀ, ਠੀਕ ਆ ਜੀ।
ਸੰਧੂ ਸਾਹਿਬ ਠੰਡੀ ਸੀਲ ਵੀ ਬੜੀ ਆ ਕਰਮ ਵਾਲੀ, ਪਹਿਲਾਂ ਸੂਣਾ, ਠੰਡੀਆਂ ਸੀਲੀਆਂ ਬੜੀਆਂ।
ਹਾਂ
ਬਾਕੀ ਕਰਮ ਵਾਲੀ ਤੇ ਥਣ ਵੇਖੋ ਲੱਗਾ, ਮੈਂ ਵਾਲਾ ਥਣ ਲੱਗਾ ਜੀ।
ਆ ਨਹੀਂ, ਪੂਰਾ ਮੋਟਾ ਗੋਲ ਥਾਣਾ।
ਹਾਂਜੀ ਹਾਂਜੀ ਹਾਂਜੀ, ਇਧਰ
ਆ ਦੇਖੋ ਜੀ। ਹਾਂ, ਕੋਈ ਨੀ, ਥੋੜਾ ਜਿਹਾ ਗਾਂਹ ਤੋਰ ਕੇ ਕਰਾ ਦੇ ਤਸੱਲੀ। ਹਾਂ ਮੰਨੇ ਬਾਈ, ਰੋਕ ਲੈ ਇੱਥੇ ਮਿੰਟ ਕੁ, ਰੋਕ ਦੇ।
ਰੋਕ।
ਆਹ ਦੇਖੋ ਜੀ। ਬਾਕੀ ਦੋਸਤੋ ਜਿਹੜਾ ਲੇਵੇ ਲੇਵੇ ਨੂੰ ਹੱਥ ਉੱਥੋਂ ਪੂਰਾ ਹੱਥ ਤੋਂ ਫੇਰ ਕੇ ਵਿਖਾਉਣ ਦਾ ਇੱਕੋ ਇੱਕ ਮਕਸਦ ਹੁੰਦਾ ਵੀ ਠੰਡੀ ਧੀਰੀ ਆ, ਸੀਲ ਸਲਾਗਾ ਤੇ ਜਰਸੀ ਕ੍ਰੋਸ ਅੰਗ ਦੇ ਵਿੱਚ ਆ। ਥੋੜਾ ਜਿਹਾ ਡਾਈਟ ਪਲਾਨ ਆ, ਥੋੜਾ ਜਿਹਾ ਪੱਠਾ ਡਾਕਾ ਖਾ ਕੇ ਰੱਜਣ ਵਾਲੇ ਪਸ਼ੂ ਆ। ਤੇ ਦੁੱਧ ਕਰਮ ਵਾਲੀ ਨੇ ਚੰਗਾ ਹੀ ਚਵਾਈ ਜਾਣਾ ਪਹਿਲੇ ਸੂਏ, ਬਾਕੀ ਤੁਸੀਂ ਆਪ ਜੱਜ ਕਰ ਲਿਓ।
ਹਾਂਜੀ ਹਾਂਜੀ ਸੰਧੂ ਸਾਹਿਬ। ਸੰਧੂ ਸਾਹਿਬ ਪਹਿਲੇ ਸੂਏ ਜ਼ਿਆਦਾ ਨਹੀਂ ਤੇ 15 ਕਿਲੋਆਂ ਨੂੰ ਹੱਥ ਲਵਾਊਗੀ ਕਰਮ ਵਾਲੀ, ਜਿੱਡੀ ਹੈਗੀ ਆ।
ਹਾਂ,
ਲੇਵਾ ਵੇਖੋ, ਬੰਤਰ ਵੇਖੋ ਲੇਵੇ ਦੀ,
ਵਖਾਲਾ ਬਖੂਲਾ ਦਾ ਕਰਮ ਵਾਲੀ ਸ਼ੋਅ ਕਰਦੀ ਫਿਰਦੀ। ਚਲੋ ਹਾਂ ਠੀਕ ਹੈ।
ਥਣ ਵੇਖੋ ਲੱਗਾ ਫਿਰ।
ਤੇ ਨਿਸ਼ਾਨ ਦੀ ਕੀ ਡਿਮਾਂਡ ਕਰਤੀ ਵੀਰ, ਕਿੰਨੇ ਦੀ ਦਈਏ?
ਸੰਧੂ ਸਾਹਿਬ ਜੇ ਹਿਸਾਬ ਨਾਲ ਲੇਵਾ ਲੱਗਾ, ਵੱਛੀ ਦਾ ਦੀ 60,000 ਡਿਮਾਂਡ ਕਰ ਦੋ, ਪਰ ਫਿਰ ਵੀ ਆਪਾਂ 50,000 ਰੁਪਇਆ ਮੁੱਲ ਕਰਦੇ ਆ, ਵਿੱਚੋਂ 1000 ਛੱਡ ਦਿੰਨੇ ਆ।
ਹਾਂ ਆ ਠੀਕ ਆ। ਕਿੰਨੇ ਚੋਂ?
50,000 ਚੋਂ ਦੋ ਛੱਡ ਦਿੰਨੇ, 48,000 ਦੀ ਵੱਛੀ ਦੇ ਦਾਂਗੇ।
50,000 ਚੋਂ। ਹੋਰ ਕਰ ਦਈਏ?
ਸੰਧੂ ਸਾਹਿਬ ਬੜੇ ਜੇ,
ਮੈਂ ਨਾ ਕਰਦੇ
500 ਛੱਡ ਦਿੰਨੇ ਹੋਰ।
ਹੋ ਗਿਆ ਨਾ, ਇਹਨਾਂ ਨਾਲ ਹੀ ਫਰਕ ਪੈ ਗਿਆ ਕਿ।
ਹਾਂਜੀ ਠੀਕ ਹੈ ਸੰਧੂ ਸਾਹਿਬ, ਤੁਹਾਡੇ ਕਹਿਣ ਤੇ ਛੱਡਤਾ ਵਾ 500 ਹੋਰ, 47.5 ਦੇ ਦਾਂਗੇ, 47.5 ਸੰਧੂ ਸਾਹਿਬ।
ਠੀਕ ਆ। 46.5 ਦੀ, 47.5।
ਹਾਂਜੀ ਹਾਂਜੀ,
ਠੀਕ ਆ ਜੀ। ਲਓ ਵੀ 47,500 ਦੀ ਨਿਸ਼ਾਨਾਂ ਦਾ ਵੀ ਇਹ ਵੱਛੀ ਦੇ ਦਿਆਂਗੇ। ਸੋ 2,500 ਹੀ ਲੈਸ ਕਰ ਦਿੱਤੀ ਆ।
ਮੌਕੇ ਤੇ ਛੋੜ ਛੱਪੇ ਵੀ ਕਰਾਂਗੇ, ਇਹ ਨਹੀਂ ਜੇ 47.5 ਕਰਤਾ ਤੁਹਾਡੇ ਕਹਿਣ ਤੇ 500 ਘਟਾਤਾ, ਛੋੜ ਛੱਪੇ ਨਹੀਂ ਹੋਣਗੇ, ਛੋੜ ਛੱਪੇ ਵੀ ਕਰਾਂਗੇ ਜ਼ਰੂਰ।
ਹਾਂ ਚਲੋ, ਜਿਹੜੇ ਆਪਣੇ ਭੈਣ ਭਰਾ ਖਰੀਦਦਾਰ ਉਹਨਾਂ ਤੋਂ ਵੀ ਮਾਨਤਾ ਰੱਖਣਾ ਪੈਂਦਾ।
ਹਾਂਜੀ ਹਾਂਜੀ, ਜ਼ਰੂਰ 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 ਸੰਧੂ ਸਾਹਿਬ।
ਲਓ ਵੀ ਵੱਛੀ ਚੰਗੀ ਹੈ, ਠੀਕ ਆ ਜੀ। ਸੋ 47,500 ਦੀ ਇਹ ਵੱਛੀ ਤੁਹਾਨੂੰ ਮਿਲ ਜੂਗੀ, 2,500 ਲੈਸਾ 50,000 ਦੇ ਵਿੱਚੋਂ। ਇੱਧਰ ਸੈਕਿੰਡ ਨੰਬਰ ਤੇ ਆਹ ਆਪਣੇ ਕੋਲ ਨਿਸ਼ਾਨ ਖੜੀ ਇੱਕ ਵਾਈਟ ਰੰਗ ਦੇ ਵਿੱਚ
ਹਾਂਜੀ ਸੰਧੂ ਸਾਹਿਬ, ਪਹਿਲੇ ਸੂਏ ਪਲੂਣ ਵੱਛੀ ਸੂਣਾ, 6 ਦੰਦ ਮੂੰਹ।
ਛੱਗੀ ਆ।
ਹਾਂਜੀ ਖੋਲ ਬੰਨੇ ਵੀਰ,
ਲਓ ਵੀ ਮੂੰਹ ਦੰਦੀ 6 ਆ, ਠੀਕ ਆ ਜੀ। ਪਹਿਲਾ ਸੂਆ ਪਲੂਣ ਵੱਛੀ ਨੇ ਸੂਣਾ। ਬਾਕੀ ਫੈਸ਼ਨ ਫੂਸ਼ਨ ਕਰੋ ਚੈੱਕ ਤੁਸੀਂ ਵੱਛੀ ਦਾ, ਲਹੂ 45 ਹੈ, ਠੀਕ ਆ ਜੀ। ਤੇ ਹਵਾਨੇ ਚੱਡੇ ਦੀ ਤੁਸੀਂ ਦੇਖੋ।
ਪੂਰੀ ਪਲੀ ਪਲਾਤੀ ਆ ਸੰਧੂ ਸਾਹਿਬ।
ਆ ਲਿਆ ਵੀ ਨਿਸ਼ਾਨਾ ਜੇ ਕੱਢ ਜੂਗੀ ਦਿਨ ਹੈ।
ਹਾਂਜੀ ਕੱਢ ਜਾਣੇ ਸੰਧੂ ਸਾਹਿਬ, ਲੈ ਜੂਗੀ 5-6 ਦਿਨ ਜੀ, ਹਫਤੇ ਦੇ ਅੰਦਰ ਅੰਦਰ ਰਹੂ ਤੇ ਲੈ ਜੂ ਦਿਨ।
ਆ ਠੀਕ ਆ। ਲਓ ਵੀ ਨਵਾਂ ਅੰਗ ਆ, ਠੀਕ ਆ ਜੀ, ਬਿਲਕੁਲ ਨਵਾਂ ਅੰਗ ਵੱਛੀ ਆ, ਮੂੰਹੋਂ ਦੰਦੀ ਛਿੱਗੀ ਆ ਤੇ ਕੰਨੀਆਂ ਬਿਲਕੁਲ ਖਲੋਤੀਆਂ ਨੇ ਅਜੇ। ਹਾਂ ਠੀਕ ਆ, ਘੁਮਾ ਦਿਓ ਘੁਮਾ ਦਿਓ।
ਸੰਧੂ ਸਾਹਿਬ, ਸਫਾਈਆਂ ਵੇਖੋ ਵੱਛੀ ਦੀਆਂ, ਪਲੀ ਪਲੀਤੀ ਵਹਿੜ ਆ, ਬਾਕੀ ਪਲੂਣ ਆ, ਪਹਿਲੇ ਸੂਏ ਆ, 6 ਦੰਦ ਮੂੰਹੋਂ, ਥਣ ਥੁਣ ਕਰਮਾਂ ਵਾਲੀ ਚੰਗਾ ਪੁੱਟੂਗੀ।
ਹੂੰ ਹੂੰ ਬਿਲਕੁਲ ਜੀ ਬਿਲਕੁਲ। ਹਾਂ, ਸੋ ਇੱਕ ਵਾਰੀ ਥੋੜਾ ਜਿਹਾ ਆਪਾਂ ਲਾਗੇ ਤੁਹਾਨੂੰ ਵਿਖਾ ਦਿੰਦੇ ਆ, ਠੀਕ ਆ ਜੀ। ਸੋ ਚਾਰ ਥਣ ਆ, ਥੋੜੇ ਬੱਚੇ ਇੱਕ ਦੋ ਮਾੜੇ ਤੁਹਾਨੂੰ ਦਿਖਾਈ ਦੇਣਗੇ।
ਇੱਕੋ ਬੱਚਾ ਆ ਮਾੜਾ ਸਾਈਡ ਤੇ ਹੈਗਾ ਜੀ।
ਤੇ ਆਹ ਵੇਖੋ, ਲਓ ਜੀ, ਠੀਕ ਆ ਜੀ। ਸੋ ਪਲੂਣ ਵੱਛੀ ਨੇ ਸੂਣਾ, ਠੀਕ ਆ ਜੀ। ਇੱਕ ਵਾਰੀ ਫੇਰ ਕਨਫਰਮ ਆਪਾਂ ਕਰ ਦਿੰਨੇ ਆ, ਲੈ ਜੂਗੀ 2-4 ਦਿਨ ਅਜੇ।
ਹਾਂਜੀ ਹਾਂਜੀ ਸੰਧੂ ਸਾਹਿਬ।
ਅਜੇ ਢਿੱਲ ਢੁੱਲ ਲੇਵੇ ਦੇ ਵਿੱਚ ਕਾਫੀ ਆ, ਉਸ ਅਕੋਰਡਿੰਗ ਅਜੇ ਬਣ ਥਣ ਜਾਊਗੀ, ਠੀਕ ਆ ਜੀ। ਤੇ ਇਹ ਨਿਸ਼ਾਨ ਕੀ ਮੁੱਲ ਕਰਦਾ ਅੱਜ, ਦੇ ਦਈਏ ਕਿੰਨੇ ਦੀ? ਹਾਂ।
ਸੰਧੂ ਸਾਹਿਬ, ਮੁੱਲ ਤੇ 70 ਵੀ ਕਰ ਲਈਏ ਤਾਂ ਵੀ ਕੋਈ ਜ਼ਿਆਦਾ ਨਹੀਂ, ਪਰ ਆਪਾਂ 62,000 ਦੀ ਲੈ ਦੇ ਦੇ ਦੇਣੀ ਹੈ।
ਹਾਂ, 62 ਦੇ
ਹਾਂਜੀ,
ਕੱਢ ਦਈਏ ਵਿੱਚੋਂ ਕਸਰਾਂ।
ਦੋ ਛੱਡ ਦੇਣੇ, 60 ਦੀ ਦੇ ਦਿੰਨੇ।
ਹਾਂ, ਹੋਰ ਆਉਂਦੀ ਥੱਲੇ, ਹੋਰ ਆਉਂਦੀ।
60 ਨਹੀਂ ਸੰਧੂ ਸਾਹਿਬ, ਚਲੋ ਤੁਹਾਡੇ ਕਹਿੰਦੇ 1000 ਹੋਰ ਛੱਡ ਦਿੰਨੇ ਆ।
ਅੱਛਾ, ਮੇਰੇ ਕਹਿਣ ਤੇ 1000 ਕੀ ਦਾ ਫਰਕ ਪੈਂਦਾ ਬਾਈ, ਜਾਂ 500 ਦਾ ਜਾਂ 1000 ਦਾ ਹੈ।
ਹਾਂਜੀ ਸੰਧੂ ਸਾਹਿਬ, ਪਹਿਲੇ ਤਾਂ
ਤੇ ਮੈਂ ਆਪਦੇ ਤਰੀਕੇ ਨਾਲ ਫਿਰ ਕਰਾ ਦੀ, ਫਿਰ ਜ਼ਿਆਦਾ ਕਸਰ ਨਾ ਵੱਜ ਜੇ।
ਕਰਾ ਦਿਓ, ਕੋਈ ਨਹੀਂ, ਜੋ ਤੁਹਾਡੇ ਕਹਿਣ ਤੇ ਜੋ ਕਹਿੰਦੇ ਕੋਈ ਉਹ ਦੇ ਦਾਂਗੇ, ਹੋਰ ਕੀ ਕਹਿੰਦੇ ਜੀ।
ਹੈ ਹਾਂ, ਚੱਲ ਕਿਤੇ ਦੇ 58 ਦੀ ਹਾਂ ਚਲੋ।
ਦੇ ਦਿੰਨੇ ਸੰਧੂ ਸਾਹਿਬ, ਦੇ ਦਿੱਤੀ, ਦੇ ਦਿੱਤੀ ਜੀ।
ਲਓ ਵੀ 58,000 ਦੀ ਇਹ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ। ਸੋ ਵੱਛੀ ਚੰਗੀ ਆ ਤੇ ਬਹੁਤ ਵਧੀਆ ਚੰਗੀ ਖੂਬਸੂਰਤ ਆ, ਠੀਕ ਆ ਜੀ। ਕਿਉਂਕਿ ਵਪਾਰ ਦਾ ਕੰਮ ਆ, ਅੱਗੋਂ ਵਪਾਰੀ ਵੀਰ ਨੇ ਵੀ ਵਿੱਚੋਂ ਕੋਈ ਜਲ ਪਾਣੀ ਲੈਣਾ ਹੁੰਦਾ, ਕੋਈ ਨਫਾ ਲੈਣਾ ਹੁੰਦਾ, ਉਸ ਅਕੋਰਡਿੰਗ ਜਿਹੜਾ ਸੌਦਾ ਤੁਸੀਂ ਕਰ ਲਿਓ, ਠੀਕ ਆ ਜੀ। ਤੇ ਆਏ ਗਏ ਭਰਾ ਦਾ ਵਿੱਚੋਂ ਕੋਈ ਮੌਕੇ ਤੇ ਰਸਾ ਰੁਸਾ ਚੜਾਈ ਕੋਈ ਮਾਣ ਤਾਨ ਹੋ ਜਾਊਗਾ। ਇੱਧਰ ਇੱਕ ਹੋਰ ਤੁਹਾਨੂੰ ਤੋਹਫਾ ਦਿਖਾ ਦਿੰਦੇ ਆ, ਵੱਛੀ ਵੱਡੇ ਕੱਦ ਕਾਠ ਦੇ ਵਿੱਚ ਆ।
ਸੰਧੂ ਸਾਹਿਬ, ਇਹ ਤੇ ਮੇਰੀ ਬਰਾਬਰ ਤੇ ਹੀ ਹਾਈਟ ਤੇ ਆ ਜੀ।
ਚੰਗੀ ਵੱਛੀ ਆ, ਇਹ ਵੀ ਨਿਸ਼ਾਨ ਪਹਿਲਾਂ ਨਹੀਂ ਵੱਛੀ ਆ।
ਹਾਂਜੀ, ਤੇ ਪਹਿਲੇ ਸੂਏ ਸੂਣੀ ਏ। ਹਾਂਜੀ ਹਾਂਜੀ, ਇਹ ਵੀ 6 ਦੰਦ ਦੀ ਆ ਜੀ ਮੂੰਹ।
ਲਓ ਵੀ ਛਿੱਗੀ ਵੱਛੀ ਤੁਹਾਨੂੰ ਇਹ ਵੀ ਦਿਖਾਉਣ ਡਏ ਆਪਾਂ, ਮੂੰਹੋਂ 6 ਦੰਦ ਦਾ, ਠੀਕ ਆ ਜੀ। ਤੇ ਬਾਕੀ ਬਣਤਰ ਲੇਵੇ ਦੀ ਤੁਸੀਂ ਚੈੱਕ ਕਰ ਲਓ, ਢਿੱਲ ਢੁੱਲ ਹੈਗੀ ਆ, ਹਜੇ ਕੱਢ ਜੂਗੀ ਦਿਨ ਵੀ। ਵੈਸੇ ਨਿਸ਼ਾਨ ਲੈ ਜੇ ਦਿਨ ਤਾਂ ਕੋਈ 5-4 ਲੈ ਵੀ ਜਾਵੇ।
ਹਾਂਜੀ ਹਾਂਜੀ ਸੰਧੂ ਸਾਹਿਬ, ਗਮਾਨ ਨਾਲ ਹੀ ਇਹਨੇ 5-7 ਦਿਨ ਖੜਨੇ ਆ, ਹਫਤਾ ਵੀ ਲੈ ਸਕਦੀ ਆ।
ਹਾਂ,
ਬਾਕੀ ਬਾਅਦ ਕਾਫੀ ਢਿੱਲਾ ਢੁੱਲਾ ਲੈ ਲੇਵੇ ਦੇ ਵਿੱਚ।
ਲਓ ਵੀ ਕੱਦ ਵੱਡਾ ਇਹਦਾ ਵੱਛੀ ਦਾ, ਆਮ ਨਾਰਮਲ ਜਿਹੜੀ ਮੀਡੀਅਮ ਹਾਈਟ ਤੋਂ ਪਲੱਸ ਹਾਈਟ ਆ, ਤੇ ਛਿੱਗੀ ਵੱਛੀ ਆ। ਮੂੰਹ ਫੜ ਕੇ ਨਿਸ਼ਾਨ ਵੀਰ ਉਹਨਾਂ ਨੇ ਆਪਦੀ ਤਸੱਲੀ ਕੀਤੀ ਹੈ, ਮੇਰਾ ਭਰਾ ਕੋਈ ਆਪਦੀ ਤਸੱਲੀ ਕਰ ਲਵੇ, ਠੀਕ ਆ ਜੀ। ਤੇ ਪਹਿਲਾ ਸੂਆ ਪਲੂਣੀ ਵੱਛੀ ਆ, ਸੂੰਦੀ ਹੈ। ਮੰਨੇ ਭਾਈ ਲੰਮਾ ਹੀ ਤੋਰ ਲਈ ਮਾੜਾ ਜਿਹਾ, ਤੋਰ ਲਾ।
ਲੰਮਾ ਤੋਰ ਤੇ ਲੰਮਾ।
ਆਹ ਦੇਖੋ ਜੀ,
ਸੰਧੂ ਸਾਹਿਬ, ਸਫਾਈਆਂ ਵੇਖੋ ਇਹਦੀਆਂ ਵੱਛੀ ਦੀਆਂ,
ਬਿਲਕੁਲ ਜੀ ਬਿਲਕੁਲ, ਕੋਈ ਬੱਚਾ ਕੋਈ ਫੋੜ ਛਾਂਗ ਨਹੀਂ ਗੀ, ਚਾਰੇ ਥਣ। ਸੋ ਚਾਰੇ ਥਣ ਸੋਹਣੀ ਸਪੇਸ ਵੰਡ ਤੇ ਆ। ਆਹ ਵੱਛੀ ਦੀ ਫੇਸ ਕੁਆਲਿਟੀ ਆ, ਬਾਕੀ ਬਣਤਰ ਬੁੰਤਰ ਤੁਸੀਂ ਚੈੱਕ ਕਰ ਲਓ, ਠੀਕ ਆ ਜੀ। ਰੰਗ ਪ੍ਰਿੰਟ ਬਹੁਤ ਵਧੀਆ, ਫੈਸ਼ਨ ਫੂਸ਼ਨ ਵੱਛੀ ਤਾਂ ਚੰਗਾ, ਕੱਦ ਕਾਠ ਵਾਲੀ
ਮਾਰੀ ਢਿੱਲਾਂ ਹੀ ਬੜੀਆਂ ਜ਼ਿਆਦੀਆਂ।
ਹਾਂ।
ਇੱਧਰ ਦੇਖੋ, ਕਰੋ ਚੈੱਕ ਢਿੱਲਾਂ।
ਲਓ ਜੀ, ਠੀਕ ਆ।
ਹਾਂਜੀ
ਤੇ ਬੰਦ ਨੂੰ 4 4 5 ਦਿਨ ਦਾ ਆਈਡੀਆ ਲਾ ਲਿਓ, ਠੀਕ ਆ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ।
ਸੰਧੂ ਸਾਹਿਬ, ਇਹਦੀ ਮਦਰ ਦਾ ਮਿਲਕ ਰਿਕਾਰਡ ਹੈ, ਉਹ 35 ਕਿਲੋ ਦਾ ਹੈ ਵੱਛੀ ਤੇ।
ਅੱਛਾ ਜੀ।
ਹਾਂਜੀ ਹਾਂਜੀ।
ਚੰਗੇ ਲਾਣੇ ਘਰਾਣੇ ਚੋਂ ਪਿੱਛੋਂ।
ਹਾਂਜੀ, ਚੰਗੇ ਲਾਣੇ ਘਰਾਣੇ ਚ। ਬਾਕੀ ਚਲੋ ਅਗਲੀ ਗੱਲ ਸੇਵਾ ਦੇ ਨਾਲ ਚੱਲਣੀ ਆ ਜਿਹੜੀ ਵੀ ਹੈ ਜੀ।
ਹਾਂ, ਚਲੋ ਮਿਲਕ ਦੁੱਧ ਤਾਂ ਨਿਸ਼ਾਨ ਵੀਰੇ ਨਸਲ ਬਰੀਡ ਬਾਕੀ ਚੰਗੇ ਸੀਮਨ ਨੇ ਕੱਢਣਾ।
ਹਾਂਜੀ ਹਾਂਜੀ ਸੰਧੂ ਸਾਹਿਬ।
ਤੇ ਵੱਛੀ ਚੰਗੀ ਫੱਬਦੀ ਫੁੱਬਦੀ ਆ, ਵੱਡੀ ਆ।
ਵੱਡੀ ਵੱਛੀ ਹੈ ਜੀ, ਵੱਡੀ।
ਤੇ ਚਲੋ ਪਹਿਲੇ ਸੂਬੇ ਕਰਮਾਂ ਵਾਲੀ ਇਹ ਵੀ ਚੰਗਾ ਰਿਕਾਰਡ ਕਰ ਦੂ ਕਾਇਮ।
ਹਾਂਜੀ ਸੰਧੂ ਸਾਹਿਬ।
ਤੇ ਕੀ ਮੁੱਲ ਕਰੇਗਾ ਇਹਦਾ? ਦੇ ਦੇਂਗੇ ਆਪਾਂ, ਦੇਵਾਂਗੇ ਕਿੰਨੇ ਦੀ ਅੱਜ?
ਸੰਧੂ ਸਾਹਿਬ, 70 ਦੀ ਦੇ ਦਈਏ।
70 ਦੀ ਦੇ ਦਿਓ ਮਹਾਰਾਜ, 75 ਵੀ ਕਹਿੰਦੇ ਤੇ ਮੈਂ ਕਹਿੰਦਾ 75 ਦੀ ਦੇ ਦਿਓ, ਪਰ ਆਪਣੇ ਭੈਣ ਭਰਾ ਜਿਹੜੇ ਵੇਖਣ ਵਾਲੇ ਨਾ ਉਹ ਮੰਨਦੇ ਤਾਂ ਵੀ ਜੇ ਜਾਇਜ਼ ਰੱਖੀਏ ਪਸ਼ੂ ਦਾ ਮੁੱਲ ਜੇ।
ਦੋ ਛੱਡ ਦਈਏ ਸੰਧੂ ਸਾਹਿਬ 70 ਚੋਂ।
ਹਾਂ, 70 ਚ 68 ਆਉਣ ਤੇ ਥੱਲੇ ਨਿਸ਼ਾਨ ਬੜੀ ਕਸਰ ਹੈ ਜੀ।
ਹਾਂਜੀ, ਬੜੀ ਕਸਰ ਹੈ, ਜਿਆਦੀ ਕਸਰ ਆ।
ਆਹੋ ਆਹੋ ਆਹ ਇੱਕ 65,000 ਦੀ ਹਜੇ ਵੀ ਵਿੱਚ ਝੇਪ ਜੀ ਕਰ ਗਿਆ ਵਿੱਚ ਰੇਟ ਤੇ ਹੈ।
ਕਰ ਦਈਏ ਕਸਰਾਂ, 65,000 ਦੀ ਦੇ ਦਈਏ ਫਿਰ। ਹਾਂਜੀ ਸੰਧੂ ਸਾਹਿਬ। ਨਹੀਂ ਸੰਧੂ ਸਾਹਿਬ, ਹੁਣ ਫਿਰ ਤੁਸੀਂ ਦੱਸ ਦਿਓ ਜੇ ਤੁਹਾਨੂੰ ਲੱਗਦਾ ਝੇਪ ਆ ਤੇ ਛੱਡ ਦਿੰਦੇ ਆ।
ਹਾਂ, ਇੱਕ ਇੱਕ ਗੱਲ ਕਰੀਏ ਆਪਾਂ, ਪਤਾ ਨਹੀਂ ਵਾਧਾ ਕਿ ਪਤਾ ਨਹੀਂ ਘਾਟਾ, ਚਲੋ 62 ਬੂਟ ਦੀ ਦੇ ਦਈਏ
ਚਲੋ ਫਿਰ ਸੰਧੂ ਸਾਹਿਬ, ਚਲੋ ਦੇਤੀ ਦੇਤੀ, ਤੁਹਾਡੇ ਕਹਿਣ ਤੇ ਦੇਤੀ।
ਹੈ।
ਅੱਜ ਤੁਹਾਡੇ ਤੋਂ ਮੁੱਲ ਸਾਰੇ ਜੋ ਵੀ ਤੁਸੀਂ ਕਹਿਤਾ ਅੱਜ ਉੱਤੇ ਮਿਲ ਜਾਣੀ ਆ।
ਲਓ ਵੀ 62,000 ਦੀ ਵੱਛੀ ਮਿਲੂਗੀ ਇਹ। ਸੋ ਵੱਛੀ ਮੇਰਾ ਭਰਾ ਪੂਰੀ ਤਸੱਲੀ ਨਾਲ ਵੇਖ ਲਓ, ਥੱਲੇ ਭਾਂਡੇ ਦੀ ਬੜੀ ਸਾਫ ਸੁਥਰੀ ਹੈ, ਠੀਕ ਹੈ ਜੀ।
ਕਹਿ ਇਧਰ ਦੇਖੋ ਢੱਲਾਂ ਕਿੰਨੀਆਂ ਜ਼ਿਆਦੀਆਂ ਸੰਧੂ।
ਤੇ ਚੱਡਾ ਵੇਖੋ ਬਿਲਕੁਲ ਚੌਰਸ ਤੇ ਪੂਰਾ ਭਰਮਾ ਫਿਕਸ ਹਵਾਨਾ ਚੱਡਾ ਕਾਇਮ ਕਰੂਗੀ। ਅਜੇ ਢਿੱਲ ਢੁੱਲ ਦੇ ਕਰਕੇ ਥੋੜਾ ਜਿਹਾ ਤੁਹਾਨੂੰ ਮਹਿਸੂਸ ਹੋਊਗਾ।
ਇਧਰ ਦੇਖੋ ਫੇਸ ਕੁਆਲਿਟੀ ਸੰਧੂ ਸਾਹਿਬ ਕਰੋ ਚੈੱਕ। ਇਧਰ ਦੇਖੋ, ਇਧਰ ਦੇਖੋ,
ਨਹੀਂ ਚੰਗੀ ਹੈ ਮੂੰਹ ਮੱਥੇ ਵਾਲੇ ਪਾਸੇ ਹੈ।
ਵੇਖੋ।
ਆਹ ਦੇਖੋ ਜੀ, ਨਾਲੇ ਨਵਾਂ ਅੰਗਾ ਨਿਸ਼ਾਨ ਸਿਆ।
ਹਾਂਜੀ ਹਾਂਜੀ ਸੰਧੂ ਸਾਹਿਬ।
ਇਹ ਕਰਮਾਂ ਵਾਲੀਆਂ ਕਿਤੇ ਮੰਨ ਲਾ ਵੀ ਪਹਿਲੇ ਸੂਬੇ ਖਰੀਦੀ ਹੋਈ ਕਿਸੇ ਭਰਾ ਦੇ, ਥੋੜਾ ਵੀ ਕੋਈ ਚਾਰ ਸੂਬੇ ਲਾਉਣ ਦੀ ਲੋੜ ਪੈਣੀ ਆ।
ਹਾਂਜੀ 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 ਸੰਧੂ ਸਾਹਿਬ, ਘਰੇ ਬੱਝੀ ਕੋਠਾ ਹੀ ਆਪਣੀ ਆ ਨਾ ਸੰਧੂ ਸਾਹਿਬ, ਵੇਖੋ।
ਹਾਂ, ਬਹੁਤ ਵਧੀਆ ਜੀ।
ਹਾਂਜੀ
ਲਓ ਵੀ ਭਰਾਵੋ, ਪਹਿਲੀਆਂ ਦੇ ਵਿੱਚ ਕਾਬੂ ਕਰ ਲਿਓ, 62,000 ਦੀ ਇਹ ਵੱਛੀ ਹੋ ਜਾਊਗੀ। ਇੱਧਰ ਇੱਕ ਸੂਈ ਸਵਾਈ ਵੱਛੀ ਤੁਹਾਨੂੰ ਦਿਖਾ ਦਿੰਦੇ ਆ। ਇਹ ਨਿਸ਼ਾਨ ਉਹਨਾਂ ਦੇ ਕੋਲ ਸੂਈ ਹੈ, ਹਫ਼ਤੇ ਕੁ ਦੀ ਸੂਈ ਹੈ, ਠੀਕ ਹੈ ਜੀ।
ਹਾਂਜੀ, ਹਫਤੇ ਸੰਧੂ ਸਾਹਿਬ ਵੱਛੀ ਆ, ਇਹਦੇ ਪਿੱਛੇ ਨਾੜੂ ਤੇ ਬੱਚਾ ਜੀ।
ਬੱਚੇ ਦੇ ਕੋਲ ਹੀ ਲੈ ਜਾ ਜੀ। ਆ ਲੈ ਜਾਓ।
ਹਾਂ, ਕੋਲ ਖੜ।
ਲੈ ਵੀ ਨਿਸ਼ਾਨ, ਵੈੜ ਇਹ ਵੀ ਚਲੋ ਚੰਗੀ ਹੈ, ਜਿਹੜੇ ਵੀਰ ਨੇ ਘਰੇਲੂ ਘਰੇ ਦੁੱਧ ਪੀਣ ਵਾਸਤੇ ਲਿਜਾਣੀ ਆ।
ਸੰਧੂ ਸਾਹਿਬ, ਇਹ ਥੱਲੇ ਆਪਣੇ ਘਰੇ ਕੋਈ 5 ਟਾਈਮ ਚੋਲੇ ਭਾਵੇਂ 6 ਟਾਈਮ ਚੋਲੇ, 13 ਕਿਲੋ ਪੱਕਾ ਦੁੱਧ ਰੈਡੀ ਹੈ ਇਹ ਥੱਲੇ।
ਠੀਕ ਹੈ। ਮਤਲਬ ਇਹ ਵੀ ਕੋਈ ਦੂਰੋਂ ਨੇੜਿਓਂ ਕੋਈ ਸੱਜਣ ਆਉਂਦਾ, 13 ਦਾ ਕੋਈ 11 ਗਿਆ 12 ਦਾ ਨਹੀਂ ਰਹਿੰਦਾ।
ਜਿਹੜਾ ਮਰਜ਼ੀ। ਨਹੀਂ ਨਹੀਂ ਰਹਿੰਦਾ ਸੰਧੂ ਸਾਹਿਬ, 13 ਕਿਲੋ ਰੈਡੀ ਹੈ ਥੱਲੇ ਦੁੱਧ ਹੈ ਜੀ।
ਠੀਕ ਆ।
ਹਾਂਜੀ,
ਲਓ ਵੀ ਮਗਰ ਵੱਛੀ ਹੈ, ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ ਤੇ ਅੱਜ 6ਵਾਂ 7ਵਾਂ ਕੁ ਦਿਨ ਹੋ ਗਿਆ ਇਹਨੂੰ ਸੂਈ ਨੂੰ।
ਤੋਰ ਮਨੇ ਵੀਰ।
ਇਹ ਦੂਜਾ ਸੂਆ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਉਣ ਡਏ ਆ, ਠੀਕ ਆ।
ਨਹੀਂ, ਆਹ ਦੂਜੇ ਸੂਏ ਸੰਧੂ ਸਾਹਿਬ ਤੇ ਕੰਨੀਆਂ ਦੇ ਦੰਦ ਨਹੀਂ ਬਰਾਬਰ ਕਿਤੇ, ਛਿੱਗੀ ਆ ਮੂੰਹ ਕੰਨੀ, ਉਹ ਦੁੱਧ ਦੰਦ ਖਲੋਤੇ ਆ ਜੀ।
ਦੂਜਾ ਹੀ ਹੈ ਨਾ ਸੂਆ।
ਹਾਂਜੀ, ਦੂਜਾ ਸੂਆ ਜੀ।
ਠੀਕ ਆ।
ਪਹਿਲੇ ਸੂਏ ਦਾ ਚਲੋ ਇਹਦਾ ਰਿਕਾਰਡ ਜਿਹੜਾ ਘਰ ਵਾਲਿਆਂ ਦੱਸਣ ਦੇ 17 18 ਕਿਲੋ ਦਾ ਹੈ।
ਬਾਕੀ ਨਿਸ਼ਾਨ ਇਹ ਸੂਈ ਸੂਈ ਆਪਣੇ ਕੋਲ ਹੀ ਆ ਤੇ ਬਿਲਕੁਲ ਆਵਾਂ ਧਾਵਾਂ ਤੇ ਸੀ ਜਦੋਂ ਉਹਦੀ ਵੀਡੀਓ ਤੁਹਾਡੇ ਕੋਲ ਹੈਗੀ।
ਹਾਂਜੀ, ਆਪਣੇ ਕੋਲ ਹੈ ਜੀ। ਹਾਂਜੀ, ਹੈਗੀ ਹੈਗੀ ਸੰਧੂ ਸਾਹਿਬ, ਉਹ ਵੀ ਹੈਗੀ ਹੈ ਜੀ,
ਲਓ ਵੀ ਉਹ ਵੀ ਦੋਸਤੋ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਦਿਆਂਗੇ ਵੀਡੀਓ ਜਿੱਦਣ ਕਰਮਾਂ ਵਾਲੀ ਪੂਰੀ ਬਣੀ ਥਣੀ ਸੀ, ਠੀਕ ਆ ਜੀ।
ਵਿਖਾ ਦਾਂਗੇ ਉਹ ਵੀ ਤੁਹਾਨੂੰ।
ਆਹ ਦੇਖੋ, ਸੋ ਇਸ ਵਕਤ 13 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ, ਵੱਛੀ ਮਗਰ ਆ ਤੇ ਚੋਣ ਚਵਾ ਦੀ ਚਾਰੇ ਥਣਾਂ ਦੀ ਵਰਦੀ ਵੁਰਦੀ ਐ ਪੂਰੀ।
ਪੂਰੀ ਪੂਰੀ ਸੰਧੂ ਸਾਹਿਬ।
ਮੰਨੇ ਭਾਈ ਇੱਕ ਮਿੰਟ ਰੋਕ ਲਈ ਇੱਥੇ ਵੀਰੇ।
ਰੋਕ।
ਜਦੋਂ ਵੰਗਾ ਪਾ ਲਈਆਂ ਸੰਧੂ ਸਾਹਿਬ, ਜਿੱਥੇ ਪੈਰ ਗੜ ਜਾਂਦੀ ਕਰਮ ਵਾਲੀ ਲਾਉਂਦੀ ਨਹੀਂ ਆ।
ਠੀਕ ਹੈ ਜੀ।
ਕਿ ਵੀਰ ਨੇ ਆਪਣੀ ਗਰੰਟੀ ਤੇ ਖੜਨੀ, ਦੁੱਧ ਦੇ ਥੱਲੇ 14 ਕਿਲੋ ਹੀ ਹੋਊਗਾ, ਪਰ ਵੀ ਆਪਾਂ 13 ਕਿਲੋ ਹੀ ਕਹਿਣ ਆ।
ਲਓ ਵੀ ਭਰਾਵੋ, ਠੀਕ ਆ ਜੀ। ਸੋ 13 ਕਿਲੋ ਦਾ ਤੁਸੀਂ ਸੌਦਾ ਕਰ ਲਿਓ, ਉਹ ਹਿਸਾਬ ਨਾਲ ਤੁਸੀਂ ਭਾਅ ਪੜਤਾ ਵੀ ਬੜਾ ਜਾਇਜ਼ ਵਾਜਬ ਰਹੂਗਾ। ਨਿਸ਼ਾਨ ਦਾ ਇੱਕ ਡਿਮਾਂਡ ਦੱਸ ਦੇ ਤੇ ਬਾਕੀ ਦੇ ਦਾਂਗੇ ਕਿੱਥੇ ਹੈ?
ਸੰਧੂ ਸਾਹਿਬ, ਇਹਦਾ ਲੈ ਦੇ 50 ਕਰ ਦਈਏ ਮੈਂ। ਹਾਂ, ਬਿਲਕੁਲ ਜਾਇਜ਼ ਹੈ।
50 ਕਰ ਦਈਏ।
ਚਲੋ ਹੋਰ ਛੱਡ ਦਿੰਦੇ ਯਾਰ ਖੰਡ।
ਨਹੀਂ, ਹਜ਼ਾਰ ਖੰਡ ਤਾਂ ਫਿਰ ਮਜ਼ਾਕ ਵਾਲੀ ਗੱਲ ਹੋ ਗਈ ਆ।
ਦੋ ਛੱਡ ਦਿੰਦੇ, 48,000 ਦੇ ਦਿੰਦੇ ਆ।
ਆਉਣ ਦੀ ਥੱਲੇ।
ਇਹ ਸੰਧੂ ਸਾਹਿਬ ਦੇ ਦਈਏ ਮੈਨੂੰ।
ਨਹੀਂ, ਆਉਣ ਦੀਏ।
ਚਲ 1000 ਹੋਰ ਛੱਡ ਦਿੰਦੇ, 47,000 ਦੀ ਦੇ ਦਈਏ ਅੱਜ। ਅੱਜ ਤੁਹਾਡੇ ਕਹਿਣ ਤੇ ਸਾਰੇ ਮੁੱਲ ਹੋ ਗਏ ਆ, ਭਾਵੇਂ ਘੱਟ ਹੋਣ ਭਾਵੇਂ ਵੱਧ ਹੋਣ, ਅੱਜ ਜੋ ਤੁਸੀਂ ਕਹਤਾ ਉਹੀ ਕਰਦਾ, ਕੋਈ ਗੱਲ ਨਹੀਂ।
ਨਹੀਂ, ਮੈਂ ਤਾਂ ਕਿਹਾ ਹੀ ਨਹੀਂ 47, ਮੈਂ ਤਾਂ ਜੇ ਥੱਲੇ ਹੋਰ ਗੇਮ ਪਾਈਏ ਯਾਰ।
ਨਹੀਂ ਸੰਧੂ ਸਾਹਿਬ,
ਆਉਣ ਦੇ ਥੱਲੇ ਨਿਸ਼ਾਨ ਨਾ 47 ਨਾ 46 ਤੇ ਨਾ ਹੀ 45, ਹੋਰ ਕੀ ਕਰਦਾ ਉਹ ਗੱਲ ਕਰ।
ਸੰਧੂ ਸਾਹਿਬ, 45 ਦੀ ਹੋ ਗਈ ਫਿਰ।
ਨਹੀਂ, 45 ਤਾਂ ਕਰਨੀ ਨਹੀਂ ਨਾ, ਨਾ 46 ਨਾ 45, ਮੈਂ ਕਿਹਾ ਹੋਰ ਗੱਲ ਕਰੀਏ ਕੋਈ।
500 ਛਡਾ ਲਓ, ਪਰ ਫਿਰ ਵੀਰ ਭਰਾ ਜਿਹੜੇ ਫੋਨ ਕਰਨਾ ਮੁੜ ਕੇ ਨਾ ਛਡਾਉਣ ਕੁਝ ਵੀ।
ਅੱਛਾ।
ਹਾਂ, 44.5 ਦੇ ਦਈਏ, ਹੁਣ ਇਹਦੇ ਵਿੱਚ ਜਿਹੜੀ 100 ਰੁਪਿਆ ਇੱਕ ਛੋੜ ਹੀ ਕਰਾਂਗੇ।
ਕਸਰਾਂ ਨਿਕਲ ਗਈਆਂ ਨਿਸ਼ਾਨ। ਠੀਕ ਆ ਜੀ।
ਹਾਂਜੀ ਸੰਧੂ ਸਾਹਿਬ।
ਲਓ ਜੀ, 44,500 ਦੀ ਦੋਸਤੋ ਇਹ ਹੋ ਜੂਗੀ ਬੱਚੀ, ਮਗਰ ਬੱਚੀ ਹੈ। ਇਹ ਤੁਹਾਨੂੰ ਆਪਾਂ ਬੱਚਾ ਵੀ ਵਿਖਾ ਦਿੰਦੇ ਹਾਂ, ਚੰਗਾ ਰੰਗ ਢੰਗਾ ਬੱਚੇ ਦਾ, ਬਹੁਤ ਖੂਬਸੂਰਤ ਚੰਗੀ ਬੱਚੀ ਹੈ।
ਵੱਛੀ ਚੰਗੇ ਸੀ ਜਾਂਦੀ ਹੈ ਜੀ ਮਗਰ।
ਤੇ 44,500 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ। 13 ਕਿਲੋ ਨੈਟ ਦੁੱਧ ਇਸ ਵਕਤ ਦੇ ਤਲੇ ਹਾਜ਼ਰ ਆ।
ਹਾਂਜੀ
ਕੋਈ ਭਰਾ, ਠੀਕ ਆ ਜੀ, ਇੰਨੇ ਕੁ ਪੈਸੇ ਖਰਚ ਕਰਨੇ ਚਾਹੁੰਦਾ ਤੇ ਬੱਚੀ ਚੰਗੀ ਲੱਭਣ ਡਏ ਹੋ ਤੁਸੀਂ। ਬਾਕੀ ਆਪਾਂ ਵੀਡੀਓ ਦੇ ਵਿੱਚ ਇੱਕ ਬਣੀ ਥਣੀ ਦੀ ਵੀਡੀਓ ਵੀ ਚਲਾ ਦਿਆਂਗੇ, ਜਿਹੜੀ ਨਿਸ਼ਾਨ ਉਹਨਾਂ ਨੇ ਬਿਲਕੁਲ ਆਵਾਂ ਧਾਵਾਂ ਤੇ ਸੀ ਜਿੱਦਣ ਸੂਣਾ ਸੀ ਇਹਨੇ, ਉਹ ਵੀਡੀਓ ਵੀ ਤੁਹਾਨੂੰ ਦਿਖਾ ਦਿਆਂਗੇ ਵੀ ਕਿੰਨੀ ਕੁ ਤਿਆਰੀ ਕੀਤੀ ਸੀ ਇਹਨੇ।
ਸੰਧੂ ਸਾਹਿਬ, ਹੁਣ ਤੇ ਥੋੜੀ ਨਾ ਚੋਈ ਚਵਾਈ ਹੈ, ਟਾਈਮ ਵੀ ਵੀਰਾਂ ਨੂੰ ਦੱਸ ਦਿਓ ਵੀ 12 ਕੁ ਵਜੇ ਦਾ ਟਾਈਮ ਹੈ।
ਆ 12 ਕੁ ਵਜੇ ਦਾ ਮਾਰਨਿੰਗ ਧਾਰ ਧੁਰ ਕੱਢ ਲਈ ਸੀ ਕਿੰਨੇ ਕੁ ਵਜੇ?
ਹਾਂਜੀ ਹਾਂਜੀ। ਹਾਂ, ਸਵੇਰੇ ਸੰਧੂ ਸਾਹਿਬ ਇਹ ਜ਼ਿਆਦਾ ਨਹੀਂ, ਆਪਾਂ ਐਵੇਂ ਆਖੇ 5:30 ਚੋਈ ਚਾਹੀਦੀ ਆ।
5:30 ਵਜੇ।
ਹਾਂਜੀ, ਤੇ 12 ਕੁ ਵਜੇ ਹਲੇ ਬਣੀ ਬੁਣੀ ਉਸ ਹਿਸਾਬ ਨਾਲ ਨਹੀਂ ਬਣੀ ਜਿਸ ਹਿਸਾਬ ਨਾਲ ਇਹਨੂੰ ਬਣਨਾ ਚਾਹੀਦਾ ਕਰਮਾਲੀ ਨੂੰ। ਬਾਕੀ ਆਪਣੇ ਕੋਲ ਬਣੀ ਬੁਣੀ ਦੀ ਵੀਡੀਓ ਹੈਗੀ ਆ।
ਚਲੋ ਕੋਈ ਗੱਲ ਨਹੀਂ। ਹਾਂ, ਨਹੀਂ, ਸਾਫ ਸੁਥਰੀ ਬੱਚੀ ਹੈ। ਚਲੋ 44,500 ਦੀ ਤੇ ਵੀਰਾਂ ਨੇ ਟੁੱਟ ਕੇ ਪੈ ਜਾਣਾ, ਕਿਉਂਕਿ ਪਸ਼ੂ ਬਾਹਰ ਮਹਿੰਗਾ ਬਹੁਤ ਹੋਇਆ ਪਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਸੰਧੂ ਸਾਹਿਬ, ਸੋਇਆ ਸੋਇਆ ਨਹੀਂ ਪਸ਼ੂ ਲੱਭਦਾ ਸੰਧੂ ਸਾਹਿਬ। ਹੁਣ ਪਰਸੋਂ ਚੌਥ ਦੇ ਫਿਰ ਤੇਰੇ ਗੱਭਣਾਂ ਹੀ ਲੱਭੀਆਂ ਤਿੰਨੇ ਕਰਮ ਵਾਲੀਆਂ, ਪਰ ਤਿੰਨੇ ਲੱਭੇ ਨਗੀਨੇ ਹੀ ਆਪਾਂ ਵੀ।
ਇਸੇ ਤਰ੍ਹਾਂ ਹੀ ਆ। ਨਹੀਂ, ਚੰਗੀਆਂ ਬੱਚੀਆਂ ਨੇ।
ਹਾਂਜੀ।
ਨਿਸ਼ਾਨ ਇੱਕ ਨੰਬਰ ਕਰ ਆਪਣੇ ਸਾਂਝੇ ਵੀਰ।
9686 68035, 84375, 20016 ਜੀ।
ਠੀਕ ਹੈ ਵੀਰੇ।
ਹਾਂਜੀ।
ਲਓ ਵੀ ਭਰਾਵੋ, ਇਹ ਨੰਬਰ ਸਕਰੀਨ ਦੇ ਉੱਤੇ ਚੱਲਣ ਡਏ ਆ ਦੋਵਾਂ ਭਰਾਵਾਂ ਦੇ, ਮੰਨੇ ਬਾਈ ਦੇ ਤੇ ਨਿਸ਼ਾਨ ਦੇ। ਨੰਬਰਾਂ ਤੇ ਕਾਲ ਕਰੋ, ਵਿਜ਼ਿਟ ਕਰੋ, ਇੱਥੇ ਆਣ ਕੇ ਤਸੱਲੀ ਕਰੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।